ਆਪਣੀਆਂ ਖੇਤੀ ਵਾਲੀਆਂ ਵੀਡੀਓ ਕਰਕੇ ਸੋਸ਼ਲ ਮੀਡੀਆ ਉੱਤੇ ਮਸ਼ਹੂਰ ਹੋਈ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਵੀਡੀਓਜ਼ ਤੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਹੈ। ਤੇ ਪਿਛਲੇ ਦਿਨੀਂ ਕੰਟਰੋਵਰਸੀ ਦੇ ਕਰਕੇ ਜ਼ਿਆਦਾ ਜਿਹੜੀ ਵਾਇਰਲ ਹੋਈ ਸੀ Meku Dhillon, ਤੇ ਉਸ ਤੋਂ ਬਾਅਦ ਹੁਣ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕ ਉਸ ਨੂੰ ਕਾਫੀ ਜ਼ਿਆਦਾ ਕਮੈਂਟ ਕਰ ਰਹੇ ਹਨ। ਤੇ ਲੋਕਾਂ ਦੇ ਕਮੈਂਟਾਂ ਦਾ ਜਵਾਬ ਅੱਜ Meku Dhillon ਨੇ ਲਾਈਵ ਆ ਕੇ ਦਿੱਤਾ ਹੈ ਤੇ ਵੱਡੀਆਂ ਗੱਲਾਂ ਜਿਹੜੀਆਂ ਆਪਣੇ ਚਾਹਣ ਵਾਲਿਆਂ ਨੂੰ ਕਹਿ ਦਿੱਤੀਆਂ ਹਨ, ਕਿਉਂਕਿ ਕਾਫੀ ਜ਼ਿਆਦਾ ਕਮੈਂਟ ਆ ਜਿਹੜੇ ਉਹ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਸਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਜਿਹੜਾ Meku Dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਤਾਂ ਉਹਨਾਂ ਸੈਡ ਸਟੋਰੀਆਂ ਤੋਂ ਬਾਅਦ ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਹਨ ਕਿ ਸਿਸਟਰ ਕੀ ਹੋਇਆ। ਕਾਫੀ ਜ਼ਿਆਦਾ ਲੋਕ ਪੁੱਛ ਰਹੇ ਹਨ ਕਿ Meku Dhillon ਤੁਹਾਨੂੰ ਕੀ ਹੋਇਆ ਹੈ। ਤਾਂ ਉਸਨੇ ਅੱਜ ਲਾਈਵ ਆ ਕੇ ਵੱਡੀਆਂ ਗੱਲਾਂ ਕਹੀਆਂ ਹਨ। ਤਾਂ ਉਸਨੇ ਆਪਣੀ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਹਾਂਜੀ, ਸਾਰੇ ਪੁੱਛੀ ਜਾਂਦੇ ਆ ਕੀ ਹੋਇਆ, ਕੀ ਹੋਇਆ, ਸਭ ਕੁਝ ਠੀਕ ਆ, ਕੁਝ ਨਹੀਂ ਹੋਇਆ, ਸਾਰਾ ਕੁਝ ਆਪਾਂ ਇੱਕ ਵੀਡੀਓ ਜਾਂ ਪ੍ਰੋਪਰ ਇੰਟਰਵਿਊ ਦੇ ਵਿੱਚ ਕਲੀਅਰ ਕਰਾਂਗੇ 2 ਦਿਨਾਂ ਤੱਕ, 2-3 ਦਿਨਾਂ ਤੱਕ। ਵਾਹਿਗੁਰੂ ਸਭ ਕੁਝ ਵਧੀਆ ਵਾ, ਇਦਾਂ ਦਾ ਕੁਝ ਨਹੀਂ ਹੋਇਆ, ਓਕੇ ਆ ਗਾਇਸ। ਤਾਂ ਇਸ ਜਿਹੜਾ ਸਟੋਰੀ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਚਿੰਤਾ Meku Dhillon ਬਾਰੇ ਕੀਤੀ ਜਾ ਰਹੀ ਹੈ, ਕਿਉਂਕਿ ਜਾਂ ਤਾਂ ਉਸ ਦੀ ਜਿਹੜਾ ਝਗੜਾ ਵਾ ਆਪਣੇ ਅਨਮੋਲ ਪਤੀ ਦੇ ਨਾਲ ਹੋ ਸਕਦਾ ਹੈ ਜਾਂ ਉਸ ਦਾ ਆਪਣੀ ਕੋਈ ਸੱਸ ਦੇ ਨਾਲ ਰੌਲਾ ਰੱਪਾ ਹੋ ਸਕਦਾ ਹੈ। ਇਸ ਬਾਰੇ ਅਜੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ। ਬਾਕੀ ਜਿਵੇਂ ਹੀ ਉਹਨਾਂ ਦੇ ਵੱਲੋਂ ਕੋਈ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਬਾਕੀ ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਵੇਖੋ Meku Dhillon ਦੀ ਉਹ ਵੀਡੀਓ ਜਿਸ ਦੇ ਵਿੱਚ ਉਸਨੇ ਆਪਣੇ ਸਰੋਤਿਆਂ ਨੂੰ ਵੱਡੀਆਂ ਗੱਲਾਂ ਕਹੀਆਂ।
ਯਾਰ, ਸਾਰੇ ਪੁੱਛੀ ਜਾਂਦੇ ਨੇ ਹਨਾ ਵੀ ਦੀਦੀ ਕੀ ਹੋਇਆ, ਵੀ ਤੁਸੀਂ ਸੈਡ ਸਟੋਰੀਆਂ ਪਾਈ ਜਾਂਦੇ ਹੋ ਜਾਂ ਕੁਝ ਵੀ। ਹਜੇ ਮੈਨੂੰ ਵੀ ਨਹੀਂ ਪਤਾ ਯਾਰ ਵੀ ਕੀ ਹੋਇਆ। ਸੋ ਪਲੀਜ਼ ਹਜੇ ਕੋਈ ਵੀ ਡਿਸਟਰਬ ਨਾ ਕਰੋ ਵੀ ਕੀ ਹੋਇਆ, ਕੀ ਨਹੀਂ ਹੋਇਆ। Everything is okay. ਜਿਵੇਂ ਵੀ ਮੈਂ, ਹਾਂ, ਮੈਂ ਇਨ ਫਿਊਚਰ ਕੁਛ ਦਿਨਾਂ ਤੱਕ ਜਾਂ ਜਿੱਦਾਂ ਵੀ ਲਾ ਲਓ, ਹਜੇ ਮੈਂ ਵੀ ਬਲੈਂਕ ਆ, ਮੈਨੂੰ ਵੀ ਕੁਝ ਨਹੀਂ ਪਤਾ। ਮੈਂ ਸ਼ੇਅਰ ਜ਼ਰੂਰ ਕਰੂੰ ਤੁਹਾਡੇ ਸਭ ਨਾਲ, ਬਟ ਫਿਲਹਾਲ ਨਹੀਂ ਪਤਾ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।